ਬੈਂਗਣ ਵਾਲੇ, ਗੋਭੀ ਵਾਲੇ।
ਗੋਭੀ ਵਾਲੇ।
ਠੀਕ ਆ, ਹੋਰ?
ਸਾਰਿਆਂ ਨੂੰ ਆਪਾਂ ਪਕੌੜਾ ਖਿਲਾਵਾਂਗੇ।
ਠੀਕ ਆ ਬਾਈ।
ਅੱਜ ਰੋਟੀ ਬਣਾਈ ਨਹੀਂ, ਆਪਾਂ ਪਾਓ ਖਾਵਾਂਗੇ।
ਠੀਕ ਆ।
ਹਜੇ ਆਪਾਂ ਦੂਆ ਵੀ ਲਾਉਣੀ ਆ, ਦੀਵੇ ਵੀ ਲਾਉਣੇ ਆ।
ਲਓ ਜੀ, ਅਸੀਂ ਦੀਵੇ ਵੀ ਲਾਵਾਂਗੇ ਅੱਜ। ਲੈ ਵੀ ਮੁੰਡਿਆਂ ਨੇ ਤਾਂ ਪੂਰੀ ਤਿਆਰੀ ਕੀਤੀ ਓ ਆ।
ਉੱਥੇ ਕਬਰਾਂ 'ਚ ਵੀ ਰੱਖ ਕੇ ਆਉਣੇ ਆ।
ਹਾਂ, ਮਲਪੁਰ ਅੜਕਾਂ ਦੀਆਂ ਕਬਰਾਂ 'ਚ ਵੀ ਰੱਖਾਂਗੇ ਜ਼ਰੂਰ।
ਨਹੀਂ, ਇੱਥੇ ਵਾਲੀ ਜਿਹੜੀ ਆ, ਉਹ ਤੇ ਆ ਪਈਆਂ।
ਅੱਛਾ, ਠੀਕ ਆ, ਉੱਥੇ ਵੀ ਹੈਗੀਆਂ ਕਬਰਾਂ।
ਹਾਂ।
ਸਹੀ ਆ।
ਗੋਪੀ ਲੈ ਕੇ ਭੇਜਾਂਗੇ।
ਓਏ ਹੋਏ ਹੋਏ ਹੋਏ, ਗੋਪੀ। ਗੋਪੀ ਤਾਂ ਪਕੌੜੇ ਖਾਂਦਾ ਅੱਜ ਪੂਰੀ ਤਿਆਰੀ ਦੇ ਵਿੱਚ।
ਗੋਪੀ ਕਾਹਦੇ ਪਕੌੜੇ ਖਾਂਦਾ?
ਇਹ ਲੱਗਦਾ ਭੰਗ ਵਾਲੇ ਪਕੌੜੇ ਖਾ ਰਹੇ ਆ ਮੁੰਡੇ। ਲੈ ਵੀ ਮੁੰਡਿਓ, ਲੱਗਦਾ ਨਹੀਂ ਸੀ, ਮੈਂ ਪਹਿਲੀ ਵਾਰੀ ਦੀਵਾਲੀ ਦੇਖੀ ਅੱਜ ਪੁਰਤਗਾਲ ਦੀ।
ਹੈਂ?
ਤੇ ਪੁਰਤਗਾਲ ਦੇ ਵਿੱਚ ਮੈਂ ਸੋਚਿਆ ਸੀਗਾ ਖਰੇ ਕੰਮਾਂ ਕਾਰਾਂ ਤੇ ਜ਼ਿੰਦਗੀ ਲੰਘ ਲੈ ਤਾਂ ਨਾਲ ਮੁੰਡਿਆਂ ਨੇ ਧੂਫ ਲਾਇਆ, ਤਿਆਰੀਆਂ ਪੂਰੀਆਂ ਫੁੱਲ ਆ।
ਨਾਲ ਧੂਪ ਵੀ ਲਾਇਆ।
ਮੈਨੂੰ ਲੱਗਦਾ ਮੱਛੀ ਵੀ ਬਣੀ ਲੱਗਦੀ ਨਾਲ। ਹੈ ਮੁੰਡਾ ਕਹਿੰਦੇ ਪੂਰੀ ਤਿਆਰੀ ਕਰਦਾ ਆ, ਪੂਰਾ ਕੰਮ ਰੈਡੀ ਆ। ਹੁਣ ਤੁਹਾਨੂੰ ਬਾਕੀ ਗੋਪੀ ਸਾਰਿਆਂ ਨੂੰ ਵਧਾਈਆਂ ਦਊਂਗਾ।
ਆਂਡੇ ਵੀ ਬਣੇ ਆ।
ਅੰਡੇ ਵੀ ਬਣੇ ਆ।
ਇਹ ਸਵੇਰ ਵਾਸਤੇ, ਸਵੇਰ ਨੂੰ ਕੰਮ ਤੇ ਵੀ ਜਾਣਾ ਆ। ਇੱਥੇ ਕਿਹੜਾ ਭਰਾਵਾ ਇੰਡੀਆ ਆ, ਸਹੀ ਗੱਲ ਨਹੀਂ?
ਲਓ ਜੀ, ਤੁਹਾਨੂੰ ਹੁਣ ਗੋਪੀ ਦਊਂਗਾ ਵਧਾਈਆਂ।
ਸਭ ਤੋਂ ਪਹਿਲਾਂ ਜੀ ਦੀਵਾਲੀ ਦੀਆਂ ਤੁਹਾਨੂੰ ਬਹੁਤ ਬਹੁਤ ਵਧਾਈਆਂ ਇੰਡੀਆ ਵਾਲਿਆਂ ਨੂੰ। ਇੰਡੀਆ ਵਾਲੇ ਤਾਂ ਸੌਂ ਵੀ ਗਏ ਆ, ਤੇ ਬਾਕੀ ਪੁਰਤਗਾਲ ਵਾਲਿਆਂ ਨੂੰ ਤੇ ਹੋਰ ਜਿਨ੍ਹਾਂ ਦਾ ਦਿਨ ਹੋ ਗਿਆ ਜਿੱਧਰ, ਉਹਨਾਂ ਨੂੰ ਸਾਰਿਆਂ ਨੂੰ ਵਧਾਈਆਂ। ਸਾਡੇ ਗੋਪੀ ਭਾਜੀ ਖਾਨ ਖਾਨ ਵਾਲੇ, ਇਹਨਾਂ ਤੋਂ ਵੀ ਲੈ ਲਓ ਵਧਾਈਆਂ।
ਸਾਡੇ ਵੱਲੋਂ ਵੀ ਸਾਰਿਆਂ ਨੂੰ ਐਡਵਾਂਸ ਵਿੱਚ ਵਧਾਈਆਂ ਦੀਵਾਲੀ ਦੀਆਂ, ਨਾਲੇ ਦੀਵਾਲੀ ਦੀਆਂ।
ਐਡਵਾਂਸ ਵਿੱਚ ਕਿੱਧਰ ਆ? ਅੱਜ ਆ ਦੀਵਾਲੀ।
ਚੱਲ ਕੋਈ ਗੱਲ ਨਹੀਂ, ਇਹ ਭਾਜੀ ਹੁਣੀ ਅੱਜ
ਅੱਜ ਦੀਵਾਲੀ ਆਈ, ਸਾਰਿਆਂ ਨੂੰ, ਮੇਰੇ ਵੱਲੋਂ ਸਾਰਿਆਂ ਨੂੰ ਕੰਗ੍ਰੈਚੁਲੇਸ਼ਨ ਐਡਵਾਂਸ ਵਿੱਚ।
ਹਾਂਜੀ, ਬਹੁਤ ਬਹੁਤ ਮੁਬਾਰਕਾਂ ਆ ਭਾਜੀ ਹੁਣੀ ਵੀ ਸਾਨੂੰ।
ਸਾਡੇ ਵੱਲੋਂ ਵੀ ਬਹੁਤ ਸਾਰੀਆਂ ਸਾਰਿਆਂ ਨੂੰ ਵਧਾਈਆਂ।
ਠੀਕ ਆ ਭਾਜੀ।
ਸਾਰੇ ਜਣਿਆਂ ਨੇ ਵਧੀਆ ਦੀਵਾਲੀ ਇੰਜੋਏ ਕਰਨ।
ਹਾਂ।
ਸਾਡੇ ਤੋਂ ਤਾਂ ਗੁਰਦੁਆਰਾ ਸਾਹਿਬ ਜਾ ਨਹੀਂ ਹੈ ਕਿ ਅੱਜ ਮੀਂਹ ਨੇ ਬਹੁਤ ਅੱਤ ਕਰਾਈ ਹੋਈ ਸੀਗੀ। ਸੋ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ।
ਹਲਵਾਈ ਬਣਿਆ ਆ, ਠੀਕ ਨਹੀਂ?
ਠੀਕ ਆ।
ਸਾਰਿਆਂ ਨੂੰ ਆਪਾਂ ਮਾਂ ਦੀ ਕਮੀ ਨਹੀਂ ਮਹਿਸੂਸ ਹੋਣ ਦੇਣੀ।
ਸਹੀ ਗੱਲ ਹੈ ਬਈ, ਵਾਕਈ ਗੱਲ ਸਿਰਾ ਵਾ।
ਆਪਾਂ ਬਣਾਵਾਂਗੇ। ਹਾਂ।
ਠੀਕ ਆ। ਲਓ ਜੀ, ਦੀਵੇ ਲਾਣੇ ਆ ਹੁਣ ਅਸੀਂ, ਤੁਹਾਨੂੰ ਅਸੀਂ ਦਿਖਾ ਲਾਂਗੇ ਹੁਣ ਦੀਵੇ ਕਦੋਂ ਲਾਣੇ ਆ। ਤੇ ਹੁਣ ਅਸੀਂ ਤੁਹਾਨੂੰ ਮਿਲਦੇ ਆ ਬ੍ਰੇਕ ਤੋਂ ਬਾਅਦ।
ਗੋਪੀ ਨੂੰ ਕਰ ਦੋ।
ਇਤਨਾ ਕਿ ਅਰਦਾਸ ਹੋਣ ਲੱਗੀ ਹੁੰਦੀ ਹੈ।
ਤੇ
ਮੈਂ ਕਹਿਣਾ ਵੀ ਹੁਣ।
ਕਹਿ ਵੀ ਆਪ ਸਭ ਨੂੰ ਬੰਦੀ ਛੋੜ ਦਿਵਸ ਦੀਆਂ ਬਹੁਤ ਬਹੁਤ ਵਧਾਈਆਂ।
ਬੰਦੀ ਛੋੜ ਦਿਵਸ, ਠੀਕ ਹੈ ਜੀ।
ਹਾਂ।
ਤੇ ਭਾਜੀ ਐਨਕਾਂ ਤਾਂ ਲਾ ਕੇ ਰੱਖਦੇ ਨਾ, ਥੋੜੀ ਨਿਗਾਹ ਘੱਟ ਆ।
ਚੱਲ ਕਹਿ।
ਚੱਲ ਗਏ।
ਕਹਿ ਮਾੜਾ ਜਿਹਾ।
ਹੁਣ ਸ਼ੁਰੂ?
ਹਾਂ।
ਹਾਂਜੀ, ਸਾਰਿਆਂ ਨੂੰ 2024 ਦੀਆਂ ਦੀਵਾਲੀ ਦੀਆਂ, ਨਾਲੇ ਬੰਦੀ ਛੋੜ ਦਿਵਸ ਦੀਆਂ ਸਾਰਿਆਂ ਨੂੰ ਲੱਖ ਲੱਖ ਮੁਬਾਰਕਾਂ ਜੀ। ਤੇ ਸਾਰਿਆਂ ਦੀ ਦੀਵਾਲੀ ਬਹੁਤ ਵਧੀਆ ਰੱਬ ਲੈ ਕੇ ਆਵੇ।
ਠੀਕ ਹੈ ਜੀ।
ਜਿੰਨੇ ਵੀ ਦੇਖ ਰਹੇ ਆ ਦਾਨੀ ਸੱਜਣ ਆਪਣੇ YouTube channel ਤੇ।
ਠੀਕ ਹੈ ਜੀ।
ਹੱਸੋ ਨਾ ਯਾਰ।
ਹਾਂਜੀ, ਹਾਂਜੀ।
ਠੀਕ।
ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ। ਸਾਰਿਆਂ ਨੂੰ ਮੇਰੇ ਵੱਲੋਂ ਐਡਵਾਂਸ ਵਿੱਚ 2024 ਦੀਆਂ, ਅੱਜ ਦੀਵਾਲੀ ਆ ਜੀ, ਕੱਲ੍ਹ ਨੂੰ ਦੀਵਾਲਾ ਆ। ਸਾਰਿਆਂ ਨੂੰ ਬਹੁਤ ਬਹੁਤ ਕੰਗ੍ਰੈਚੁਲੇਸ਼ਨ।
ਠੀਕ ਹੈ ਜੀ।
ਦਿਖਾਈ ਓ ਦਿਖਾਈ।
ਸਾਡੇ ਚੱਲਦੇ ਦੀਵੇ ਸਾਡੇ ਸੰਤਾਲੀਆਂ।
ਲੈ ਗੋਪੀ, ਰੱਖ ਕੇ ਆ ਬਾਹਰ।
ਵਾਹ।
ਉਹ ਬਹੁਤ ਪਹਿਲਾਂ ਜਾਂਦੀ ਹੈ, ਜਗਦੀ ਬਾਅਦ ਚੋਂ ਹੈ।
ਬੁਝ ਨਹੀਂ, ਉਹ ਯਾਰ, ਉਹ ਪਿੱਛੋਂ ਬੰਦ ਕਰੋ ਨਾ, ਹਵਾ ਆਉਂਦੀ ਆ।
ਦੇਖਣੀਆਂ ਈਦਾਂ ਤੇ ਦੀਵਾਲੀਆਂ।
ਵਾਹ।
ਲੈ ਵੀ ਮੇਰੇ ਮਿੱਤਰੋ, ਅਸੀਂ ਪੁਰਤਗਾਲ ਦੇ ਵਿੱਚ ਅੱਜ ਦੀਵਾਲੀ ਮਨਾ ਰਹੇ ਹਾਂ।
ਤੇ ਹੁਣ ਦੀਵੇ ਰੱਖਣ ਚੱਲੇ।
ਸਾਨੂੰ ਭਾਜੀ ਹੁਣਾਂ ਨੇ ਮਹਿਸੂਸ ਹੋਣ ਦਿੱਤਾ।
ਭਾਜੀ ਹੁਣੀ
ਅਸੀਂ ਵਿਦੇਸ਼ਾਂ, ਦੇਸਾਂ ਵਿਦੇਸ਼ਾਂ ਦੇ ਵਿੱਚ ਆਏ ਆ। ਉਹ ਕੰਮ ਤੋਂ ਆਇਆਂ ਨੂੰ ਸਾਨੂੰ ਇੰਨੀ ਵਧੀਆ ਪਕੌੜੇ ਖਾਣ ਨੂੰ ਮੌਕਾ ਮਿਲਿਆ ਤਾਂ ਗੱਲਾਂ।
ਭਾਜੀ ਹੁਣੀ ਸਿਵਿਆਂ 'ਚ ਦੀਵੇ ਰੱਖਣ ਚੱਲੇ ਆ ਰਾਤ ਨੂੰ ਐਨਕਾਂ ਲਾ ਕੇ।
ਲਓ ਜੀ, ਭਾਜੀ ਹੁਣੀ ਦੀਵੇ ਰੱਖ ਕੇ ਦਿਖਾ ਦਿਓ।
ਦੱਸੋ ਮਾੜਾ ਜਿਹਾ।
ਆਹ ਦੇਖੋ, ਪਟਾਕਾ ਬੋਲੇ ਓਏ।
ਪਟਾਕਾ ਯਾਰ, ਤੂੰ ਦੱਸ ਕਿੱਥੇ ਰੱਖ ਕੇ ਆਣੇ ਦੀਵੇ?
ਇਹ ਆਪਾਂ ਰਾਤ ਦੇ 12 ਵਜੇ ਰੱਖ ਕੇ ਆਉਣੀ ਮੜ੍ਹੀਆਂ 'ਚ।
ਠੀਕ ਆ।
ਹਾਂਜੀ, ਤੇ ਨਾਲੇ ਚੱਕ ਕੇ ਵੀ ਲਿਆਣੇ ਉੱਥੋਂ। ਅਸੀਂ ਜਿੱਦਾਂ ਨਾ ਪਿੰਡ ਦੇ ਵਿੱਚ
ਪਟਾਕੇ ਵੀ ਰੱਖ ਕੇ ਆਣੇ ਉੱਥੇ।
ਹਾਂਜੀ, ਹਾਂਜੀ, ਸਕੂਲੇ ਵੀ।
ਦੇਖੀਂ ਭਰਾਵਾ।
ਇੱਕ ਗੱਲ ਇਹ ਵੀ ਆ, ਤੇ ਸਵੇਰ ਨੂੰ ਜਾ ਕੇ ਸਿਵਿਆਂ ਦੇ ਵਿੱਚ ਦੇਖਣੇ ਸੀ ਜਾ ਕੇ ਪਟਾਕੇ ਉੱਥੇ ਪਏ ਹੁੰਦੇ ਸੀ ਜਿਹੜੇ।
ਜਿਹੜੇ ਅਸੀਂ ਪਟਾਕੇ ਦੇਖੀਦੇ ਸੀ।
ਦੇਖੀ ਨਹੀਂ, ਜਾ ਕੇ ਵਜਾਈ ਦੇ ਸੀ।
ਪਟਾਕੇ ਦੈੜ ਦੈੜ ਕਰਕੇ ਵਜਾਈਦੇ ਸੀ, ਦਮ ਦਮ ਦਾ ਦਮ।
ਪਟਾਕੇ ਦੇਖਦਾ ਕਿਹੜੇ ਸੀ ਤੂੰ ਪਹਿਲਾਂ ਮੈਨੂੰ ਇਹ ਦੱਸ।
ਪਟਾਕੇ ਬੜੇ ਦੇਖੇ ਆਪਾਂ।
ਇਹ ਪਤਾ ਨਹੀਂ
ਤਾਂ ਬਾਬਾ ਸਮਾਨ ਈ ਇੰਨਾ ਲਿਆਂਦਾ, ਮੈਂ ਕਿਹਾ ਪਤਾ ਨਹੀਂ ਪਿੰਗਟੋ ਜੇ ਖਰੀਦ ਲਿਆਂਦੀ ਤੁਸੀਂ, ਪਿੰਗਟੋ ਜੇ ਖਰੀਦ ਕੇ ਲਿਆਂਦੀ।
ਇੰਡੀਆ ਵਾਲਿਆਂ ਨੂੰ ਕੀ ਪਤਾ ਪਿੰਗੜੋ ਕੀ ਆ।
ਗੁਲਾਬ ਜਾਮਣ, ਰਸਗੁੱਲੇ, ਸੱਚ ਜਲੇਬੀਆਂ, ਸੌਰੀ ਭਾਰਤੀ ਜਲੇਬੀਆਂ ਆ।
ਲੈ ਵੇ, ਆਪਣੇ ਪਲੇਟ ਚੱਕ ਉੱਥੋਂ, ਪਲੇਟ ਦੇ ਵਿੱਚ ਰੱਖ।
ਆਹੋ।
ਹਾਂਜੀ, ਹੈਪੀ ਬਰਥਡੇ ਵੀ ਮਨਾਉਣਾ ਸੀ ਅੱਜ।
ਇੱਥੇ ਰੱਖ ਲਈ।
ਆਹ ਸਾਡੇ ਭਾਜੀ ਹੁਣਾਂ ਦਾ ਹੈਪੀ ਬਰਥਡੇ ਜੀ। ਹੈਪੀ ਬਰਥਡੇ ਭਾਜੀ।
ਹੈਪੀ ਬਰਥਡੇ ਸਾਰਿਆਂ ਨੂੰ।
ਕੰਗ੍ਰੈਚੁਲੇਸ਼ਨ।
ਕੰਗ੍ਰੈਚੁਲੇਸ਼ਨ।
ਭਾਜੀ ਹੁਣਾਂ ਦਾ ਹੈਪੀ ਬਰਥਡੇ ਵੀ ਅੱਜ। ਹੈਪੀ ਦੀਵਾਲੀ ਤੇ ਹੈਪੀ ਬਰਥਡੇ ਭਾਜੀ ਹੁਣਾਂ ਨੂੰ ਸਾਰਿਆਂ ਨੇ ਕਹਿ ਦੋ, happy birthday to you, happy birthday to you.
Gopi, ਪਤਾ ਕਿੱਥੇ ਕਿੱਥੇ ਰੱਖਣੇ ਆ?
ਜੈਕਾਰਾ, ਹੈਪੀ ਦੀਵਾਲੀ।
ਉਹ ਸੱਚੇ ਦਰਬਾਰ ਕੀ ਜੈ।
ਜੈਕਾਰਾ ਮੈਨੂੰ ਭੁੱਲ ਗਿਆ ਆ।
ਆਹ ਮੁੰਡਾ ਕਹਿੰਦੇ ਦੀਵੇ ਰੱਖਣ ਲਈ ਰੱਖਿਆ ਹੈ।
ਦੀਵੇ ਨਹੀਂ, ਜਾਗੋ।
ਦੀਵਾਲੀ ਨੂੰ ਆਹੀ ਦੀਵੇ ਰੱਖਿਆ ਕਰੂਗਾ।
ਜਾਗੋ ਨਿਕਲਣ ਲੱਗੀ ਆ।
ਆ ਜਾਗ ਪਾਵੇ ਹੁਣ ਜਾਗੋ ਆਈ ਆ।
ਹੈਂ, ਹਟਦੇ ਮੁੰਡੇ ਕਹਿੰਦੇ।
ਉਹ ਬਾਹਰ ਰੱਖ ਤਾਂ ਮੈਂ ਕਹਿੰਦਾ।
ਆਹ ਸਾਡਾ ਘਰ ਜੀ।
ਬਾਹਰ।
ਗਰੀਬਾਂ ਦਾ ਘਰ ਦੇਖ ਲਓ।
ਬਾਹਰ। ਉਹ ਪਿੱਛੇ ਵੀ ਆਉਂਦੀ ਮੈਡਮ।
ਉਹ ਆਪਣੇ ਆਪਣੇ ਉਹ ਰੱਖ ਦੇ।
ਭਾਜੀ, ਹੈਪੀ ਦੀਵਾਲੀ।
ਜੈਕਾਰਾ ਲਾਈਟਾਂ ਵਾਲੇ ਬਾਬੇ ਦਾ।
ਬੋਲ ਸਾਚੇ ਦਰਬਾਰ ਕੀ ਜੈ।
ਆਹ ਲਾਈਟ ਜਗਾ ਆਪਣੇ ਕਮਰੇ।
ਭਾਈ ਫੋਨ ਕਹਿੰਦੇ WhatsApp ਤੇ।